ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਤੁਸੀਂ ਵੇਖ ਰਹੇ ਹੋ YouTube channel Sache Marg। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਬੜਾ ਖਾਸ ਸ਼ਬਦ ਤੁਹਾਨੂੰ ਹਰਮੋਨੀਅਮ ਤੇ ਪਲੇ ਕਰਨਾ ਦੱਸਣ ਲੱਗੇ ਹਾਂ। ਅਕਸਰ ਇਹ ਸ਼ਬਦ ਤੁਸੀਂ ਸ਼ਾਦੀ ਦੇ ਮੌਕਿਆਂ ਤੇ ਜਾਂ ਖੁਸ਼ੀ ਦੇ ਮੌਕਿਆਂ ਤੇ ਸੁਣਿਆ ਹੋਊਗਾ। ਸ਼ਬਦ ਵਾ ਭਾਈ ਜੋਗਿੰਦਰ ਸਿੰਘ ਜੀ ਰਿਆੜ ਜੀ ਦਾ, lakh khushian patsahian ਜੇ ਸਤਿਗੁਰੂ ਨਦਰ ਕਰੇ। ਅਕਸਰ ਤੁਸੀਂ ਇਹ ਸ਼ਬਦ ਬੜਾ ਸੁਣਿਆ ਹੋਵੇਗਾ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਹਰਮੋਨੀਅਮ ਤੇ ਥੋੜ੍ਹੇ ਸਮੇਂ ਦੇ ਵਿੱਚ ਕਿੱਦਾਂ ਆਸਾਨੀ ਦੇ ਨਾਲ ਸਿੱਖ ਸਕਦੇ ਹਾਂ। ਇਹ ਸ਼ਬਦ ਦੀ ਇਹ ਖਾਸੀਅਤ ਆ ਭਾਈ ਜੋਗਿੰਦਰ ਸਿੰਘ ਰਿਆੜ ਜੀ ਦੀ ਕਿ ਜਿੰਨੀਆਂ ਉਹਨਾਂ ਨੇ ਟਿਊਨਾਂ ਕੱਢੀਆਂ ਵਾ ਨਾ, ਉਹ ਸਾਰੀਆਂ ਇਹਨਾਂ ਜਿਹੜੇ ਚਿੱਟੇ ਬਟਨ ਆ ਹਰਮੋਨੀਅਮ ਦੇ, ਇਹ ਸਾਰੀਆਂ ਇੱਥੋਂ ਹੀ ਪਲੇ ਹੋਣੀਆਂ ਵਾ। ਕਾਲਾ ਸੁੱਚ ਕੋਈ ਵੀ ਦਬਾਉਣਾ ਨਹੀਂ ਹੈ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਪਹਿਲੇ ਕਲੀਅਰ ਕਰ ਦਈਏ, ਕਿਉਂਕਿ ਸਭ ਤੋਂ ਪਹਿਲਾਂ ਸੌਖਾ ਸਟੈਪ ਇਹ ਸ਼ਬਦ ਸਿੱਖਣ ਦਾ ਇਹੋ ਹੀ ਆ ਕਿ ਜਿੰਨੀਆਂ ਸਾਰੀਆਂ ਸੁਰਾਂ ਚਿੱਟੀਆਂ ਤੋਂ ਹੀ ਪਲੇ ਕਰਨਾ ਅਤੇ ਬਿਲਕੁਲ ਨਾਲ ਨਾਲ ਹੀ ਸਾਰਾ ਪਲੇ ਕਰਨਾ। ਅਤੇ ਆਪਾਂ ਬੜੇ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ, ਕਿਉਂਕਿ ਸ਼ਬਦ ਹੁਣੇ ਜੇ ਆਪਾਂ ਇਹ ਵਾਲਾ ਕੋਸ਼ਿਸ਼ ਕੀਤੀ ਹੈ ਹਰਮੋਨੀਅਮ ਪਲੇ ਕਰਨ ਦੀ, ਅਤੇ ਨਾਲ ਹੀ ਸੋਚਿਆ ਤੁਹਾਡੇ ਨਾਲ ਵੀ ਇਹ ਗੁਰਬਾਣੀ ਦਾ ਜਿਹੜਾ ਸ਼ਬਦ ਹੈ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਅਤੇ ਜਿਹੜੇ ਵੀ ਵੀਰ ਭਰਾ, ਜਿਹੜੇ ਵੀ ਸਾਡੇ ਸਬਸਕ੍ਰਾਈਬਰ ਸਾਡੇ ਇਸ ਚੈਨਲ ਨਾਲ ਜੁੜੇ, ਉਹਨਾਂ ਦਾ ਧੰਨਵਾਦ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਵਾਇਓ, ਤੁਹਾਡੇ ਸਾਰਿਆਂ ਦੇ ਸਾਥ ਦੀ ਸਾਨੂੰ ਬਹੁਤ ਲੋੜ ਰਹਿੰਦੀ ਹੈ। ਸੋ ਇੱਦਾਂ ਦੇ ਕੰਟੈਂਟ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਿਆ ਕਰੋ। ਸੋ ਸ਼ੁਰੂ ਕਰਦੇ ਹਾਂ ਇਸ ਸ਼ਬਦ ਦੀ। ਸਭ ਤੋਂ ਪਹਿਲੇ ਆਪਾਂ ਅਸਥਾਈ ਦੀ ਜਾਚ ਸਿੱਖਾਂਗੇ, lakh khushian patsahian ਜੇ ਸਤਿਗੁਰੂ ਨਦਰ ਕਰੇ। ਅਤੇ ਉਸ ਤੋਂ ਬਾਅਦ ਬਾਕੀ ਅੰਤਰਾ ਮਤਲਬ ਵੀ ਬਾਕੀ ਲਾਈਨਾਂ ਜਿਹੜੀਆਂ ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦੱਸਣ ਦੀ। ਅਤੇ ਥੋੜ੍ਹੀ ਜਿਹੀ ਪਹਿਲੇ ਮੈਂ ਮਾਫੀ ਮੰਗ ਲੈਂਦਾ, ਕਿਉਂਕਿ ਵਿੱਚੋਂ ਮੇਰਾ ਗਲਾ ਇੱਥੋਂ ਤੱਕ ਨਹੀਂ ਜਾਂਦਾ, ਅੱਜ ਗਲਾ ਥੋੜ੍ਹਾ ਖਰਾਬ ਆ, ਅਤੇ ਵਿੱਚੋਂ ਥੋੜ੍ਹਾ ਜਿਹਾ ਮੈਂ ਨਿੱਕੀ ਨਿੱਕੀ ਸੁਰ 'ਤੇ ਬੋਲਣ ਦੀ ਕੋਸ਼ਿਸ਼ ਕਰਾਂਗਾ। ਬੋਲਾਂਗਾ ਇੱਥੋਂ ਹੀ, ਪਰ ਆਪਣੀ ਆਵਾਜ਼ ਨੂੰ ਘਟਾਵਾਂਗਾ ਕਿ ਜ਼ਿਆਦਾ ਕੰਫਰਟੇਬਲ ਹੋ ਕੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਸਕਾਂ ਅਤੇ ਗਲੇ ਦਾ ਜ਼ਿਆਦਾ ਜ਼ੋਰ ਨਾ ਲੱਗੇ। ਸੋ ਸਭ ਤੋਂ ਪਹਿਲੇ ਸ਼ੁਰੂ ਕਰਦੇ ਹਾਂ। ਇਹ ਜਿਹੜੀਆਂ ਟਿਊਨਾਂ ਕੱਢਣ ਲੱਗਾ, ਇਹ ਸੇਮ ਉਹੀ ਟਿਊਨਾਂ ਵਾ ਜਿਹੜੀਆਂ ਭਾਈ ਜੋਗਿੰਦਰ ਸਿੰਘ ਜੀ ਰਿਆੜ ਜੀ ਨੇ ਇਹ ਸ਼ਬਦ ਦੀਆਂ ਜਦੋਂ ਉਹਨਾਂ ਨੇ ਰਿਕਾਰਡ ਕਰਵਾਇਆ ਸੀ ਜਾਂ ਹੈ ਨਾ, ਜਿੱਦਾਂ ਵੀ ਤੁਸੀਂ ਸੁਣਿਆ ਉਹਨਾਂ ਦਾ ਸੇਮ ਇੱਥੋਂ ਹੀ ਪੈਟਰਨ ਆ। ਫਿਰ ਸਭ ਤੋਂ ਪਹਿਲੇ ਮੈਂ ਟਿਊਨ ਤੁਹਾਨੂੰ ਇੱਕ ਵਾਰੀ ਸੁਣਾ ਦਿੰਦਾ ਵਾਂ ਕਿਵੇਂ ਆ, ਉਸ ਤੋਂ ਬਾਅਦ ਤੁਸੀਂ ਵੇਖ ਲੈਣਾ।
ਸੋ ਇਹ ਸੀ ਮੈਂ ਟਿਊਨ ਜਿਹੜੀ ਅਸਥਾਈ ਦੀ ਤੇ ਅੰਤਰਾ ਦੀ ਦੋਨਾਂ ਦੀ ਕੱਢੀ ਆ, ਤੇ ਇਹ ਤੁਸੀਂ ਥੋੜ੍ਹਾ ਤੁਹਾਨੂੰ ਆਈਡੀਆ ਆ ਗਿਆ ਹੋਊਗਾ ਵੀ ਸ਼ਬਦ ਕਿਵੇਂ ਦੀ ਟਿਊਨ ਆ ਜਿਹੜੀ ਤੁਸੀਂ ਅਕਸਰ ਸੁਣੀ ਹੋਊਗੀ। ਸੋ ਸਭ ਤੋਂ ਪਹਿਲੇ ਆਪਾਂ ਸਲੋ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ ਕਿਵੇਂ। Lakh khushian patsahian ਜੇ ਸਤਿਗੁਰ ਨਦਰ ਕਰੇ। ਸਭ ਤੋਂ ਵੱਡੀ ਗੱਲ ਇਹੋ ਹੀ ਆ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਤੇ ਹੁਣ ਵੀ ਦੱਸ ਦਿੰਦਾ ਵਾਂ, ਜਿੰਨੀਆਂ ਮੈਂ ਟਿਊਨਾਂ ਕੱਢੀਆਂ ਇਹਦੇ ਵਿੱਚ ਕਿਤੇ ਵੀ ਮੈਂ ਕਾਲੇ ਬਟਨ ਨੂੰ ਪ੍ਰੈਸ ਨਹੀਂ ਕੀਤਾ, ਸਾਰੀਆਂ ਚਿੱਟੇ ਦੇ ਆ। ਸੋ ਇੱਕ ਵਾਰੀ ਫੇਰ ਤੋਂ, lakh khushian patsahian ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਇੱਕ ਵਾਰੀ ਫੇਰ ਰਿਪੀਟ ਕਰ ਸਕਦੇ ਜੇ, ਥੋੜ੍ਹਾ ਜਿੱਦਾਂ ਵਧੀਆ ਬਣਦਾ ਹੈ ਨਾ, ਇੱਕ ਸ਼ਿੰਗਾਰਿਆ ਜਾਂਦਾ, ਸ਼ਿੰਗਾਰ ਕੇ ਆਪਾਂ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, lakh khushian patsahian ਜੇ ਸਤਿਗੁਰ ਨਦਰ ਕਰੇ। ਸੋ ਇਹ ਸੀ ਜੋ ਮੇਨ ਇਸ ਸ਼ਬਦ ਦੀ ਅਸਥਾਈ ਜਾਂ ਮੇਨ ਲਾਈਨ ਜਿਹੜੀ ਪੜ੍ਹਨੀ ਆ ਉਹ ਇਹ ਆ। ਹੁਣ ਗੱਲ ਕਰਦੇ ਹਾਂ ਅੱਗੇ ਜੋ ਅੰਤਰਾ ਆ। ਅੰਤਰਾ ਥੋੜ੍ਹਾ ਉੱਚਾ ਬੋਲਣਾ ਪੈਣਾ ਵਾ, ਮੇਰਾ ਗਲਾ ਠੀਕ ਨਹੀਂ ਹੈ ਇਸ ਟਾਈਮ। ਮੈਂ ਐਸੇ ਟਿਊਨ ਨਾਲ ਤੁਹਾਨੂੰ ਸਿਖਾਵਾਂਗਾ, ਪਰ ਮੈਂ ਆਪਣੇ ਗਲੇ ਦੀ ਆਵਾਜ਼ ਥੋੜ੍ਹੀ ਘੱਟ ਡਾਊਨ ਕਰ ਲਾਂਗਾ। ਸੋ ਕਿਵੇਂ ਆ ਸਭ ਤੋਂ ਪਹਿਲਾਂ ਟਿਊਨ।
ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਫੇਰ ਤੋਂ ਇੱਕ ਵਾਰੀ ਤੁਹਾਨੂੰ ਦੱਸ ਦਿੰਦਾ ਵਾਂ। ਨਿਮਖ ਏਕ ਹਰ ਨਾਮ ਦੇ, ਫੇਰ ਇੱਕ ਵਾਰੀ ਵੇਖਿਓ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਤਿਨ ਸਤਿਗੁਰ ਚਰਨ ਗਏ, ਤਿਨ ਸਤਿਗੁਰ ਚਰਨ ਗਏ। Lakh khushian patsahian, ਜੇ ਸਤਿਗੁਰ ਨਦਰ ਕਰੇ। Lakh khushian patsahian, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਸੋ ਬਹੁਤ ਵਧੀਆ ਇਹ ਸ਼ਬਦ ਮੈਨੂੰ ਲੱਗਦਾ ਅਤੇ ਬੜੀ ਵਧੀਆ ਟਿਊਨਾਂ ਵੀ ਬੜੀਆਂ ਲੱਗਦੀਆਂ। ਸੋ ਧੰਨਵਾਦ ਕਰਦੇ ਹਾਂ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਰਿਆੜ ਜੀ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਸ਼ਬਦ ਜਿਹੜਾ ਕੰਪੋਜ਼ ਜਾਂ ਉਹਨੂੰ ਬਣਾਇਆ। ਅਤੇ ਆਪਾਂ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ। ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਗਲਤੀਆਂ ਭੁੱਲਾਂ ਹੋ ਗਈਆਂ, ਮਾਫ ਕਰ ਦੇਣਾ। ਅੱਗੇ ਤੋਂ ਆਪਾਂ ਧਿਆਨ ਰੱਖਿਆ ਕਰਾਂਗੇ ਗਲਤੀਆਂ ਦੀਆਂ, ਕਿ ਗਲਤੀਆਂ ਬਹੁਤੀਆਂ ਨਾ ਹੋਣ। ਬਾਕੀ ਜਿਹੜੀ ਸਾਡੀ ਆਵਾਜ਼ ਆ, ਸੰਗਤ ਆਪ ਜੀ ਦਾ ਸਾਰਿਆਂ ਦਾ ਅਸੀਸ ਚਾਹੀਦੀ ਹੈ ਕਿ ਵੱਧ ਤੋਂ ਵੱਧ ਸਾਡੀ ਵੀ ਤੁਹਾਡੀ ਬਖਸ਼ਿਸ਼ ਦੇ ਨਾਲ ਜਿਹੜੀ ਆਵਾਜ਼ ਸਹੀ ਹੋਵੇ ਅਤੇ ਆਪਾਂ ਕੋਸ਼ਿਸ਼ ਕਰੀਏ ਤੁਹਾਡੇ ਵਾਸਤੇ ਇੱਦਾਂ ਦੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਸੋ ਆਪਣੇ ਇਸ Sache Marg YouTube channel ਵੱਧ ਤੋਂ ਸਬਸਕ੍ਰਾਈਬ ਅਤੇ ਸ਼ੇਅਰ ਕਰਿਓ। ਕਮੈਂਟ ਕਰਕੇ ਦੱਸਦੇ ਰਹੋ ਤੁਹਾਨੂੰ ਹੋਰ ਕਿਹੜੇ ਸ਼ਬਦਾਂ ਦੀ ਵੀਡੀਓ ਚਾਹੀਦੀ ਆ। ਆਪਾਂ ਇੱਕ ਦਿਨ ਛੱਡ ਕੇ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ। ਇਹ ਪੂਰੀ ਵੀਡੀਓ ਵੇਖਣ ਵਾਸਤੇ ਸਾਰਿਆਂ ਦਾ ਧੰਨਵਾਦ ਜੀ।